ਕੋਈ ਤਹਿਸੀਲਦਾਰ ਬੰਦਾ ਰੋਜ਼ ਬੇਰ ਸਾਹਿਬ ਆਉਂਦਾ ਏ, ਸਵੇਰੇ ਚਰਨ ਗੰਗਾ 'ਚ ਜਲ ਏਦਾਂ ਸੁੱਟਦਾ ਏ। ਨਾਂ ਮੈਂ ਲੈਂਦਾ ਨਹੀਂ ਹੁੰਦਾ ਕਿਉਂਕਿ ਆਪਾਂ ਸਾਰਿਆਂ ਦੇ ਸਾਂਝੇ ਆ। ਤੇ ਭੋਰਾ ਸਾਹਿਬ ਜਾ ਕੇ ਇੱਕ ਸੁਖਮਨੀ ਸਾਹਿਬ ਪੜ੍ਹ ਕੇ ਤੇ ਫੇਰ ਜਾਣਾ। ਜੇ ਉਹ ਵੀ ਬੰਦਾ ਕਹਵੇ ਵੀ ਆਹ ਕੰਮ ਕਰਨਾ, ਰੁਪਈਆ 20,000, ਕੀ ਫਾਇਦਾ ਤੇਰਾ? ਪੌੜੀ ਪੌੜੀ ਚੜ੍ਹਦਾ ਰਿਹਾ, ਕਦੇ ਅਸਲੀ ਪੌੜੀ। ਜਿਹਨੂੰ ਬਾਣੀ ਕਹਿੰਦੀ, ਬੰਦੇ ਖੋਜ ਦਿਲ ਹਰ ਰੋਜ਼। ਮੈਨੂੰ ਕੋਈ ਕੰਮ ਸੀ, ਕੋਈ ਤਹਿਸੀਲਦਾਰ ਬੰਦਾ ਰੋਜ਼ ਬੇਰ ਸਾਹਿਬ ਆਉਂਦਾ ਏ, ਸਵੇਰੇ ਚਰਨ ਗੰਗਾ 'ਚ ਜਲ ਏਦਾਂ ਸੁੱਟਦਾ ਏ। ਨਾਂ ਮੈਂ ਲੈਂਦਾ ਨਹੀਂ ਹੁੰਦਾ ਕਿਉਂਕਿ ਆਪਾਂ ਸਾਰਿਆਂ ਦੇ ਸਾਂਝੇ ਆ। ਫੇਰ ਉਹਨੇ ਮੱਥਾ ਟੇਕਣਾ, 100 ਦੀ ਰੋਜ਼ ਦੇਗ ਕਰਾਉਣੀ ਤੇ ਭੋਰਾ ਸਾਹਿਬ ਜਾ ਕੇ ਇੱਕ ਸੁਖਮਨੀ ਸਾਹਿਬ ਪੜ੍ਹ ਕੇ ਤੇ ਫੇਰ ਜਾਣਾ। ਜੇ ਉਹ ਵੀ ਬੰਦਾ ਕਹਵੇ ਵੀ ਆਹ ਕੰਮ ਕਰਨਾ, ਰੁਪਈਆ 20,000, ਕੀ ਫਾਇਦਾ ਤੇਰਾ? ਪੌੜੀ ਪੌੜੀ ਚੜ੍ਹਦਾ ਰਿਹਾ, ਕਦੇ ਅਸਲੀ ਪੌੜੀ। ਭੱਜ ਭੱਜ ਜਾਣਾ ਮੰਦਰ ਮਸੀਤੀਂ ਤੇ ਕਦੇ ਆਪਣੇ ਅੰਦਰ। ਬੁੱਲ੍ਹੇ ਸ਼ਾਹ ਨਿੱਤ ਉੜਦੀਆਂ ਫੜਦਾ, ਜਿਹੜਾ ਕੋਲ ਬੈਠਾ ਉਹਨੂੰ। ਜਿਹਨੂੰ ਬਾਣੀ ਕਹਿੰਦੀ, ਬੰਦੇ ਖੋਜ ਦਿਲ ਹਰ ਰੋਜ਼। ਕੋਈ ਤਹਿਸੀਲਦਾਰ ਬੰਦਾ ਰੋਜ਼ ਬੇਰ ਸਾਹਿਬ ਆਉਂਦਾ ਏ, ਸਵੇਰੇ ਚਰਨ ਗੰਗਾ 'ਚ ਜਲ ਏਦਾਂ ਸੁੱਟਦਾ ਏ। ਨਾਂ ਮੈਂ ਲੈਂਦਾ ਨਹੀਂ ਹੁੰਦਾ ਕਿਉਂਕਿ ਆਪਾਂ ਸਾਰਿਆਂ ਦੇ ਸਾਂਝੇ ਆ। ਫੇਰ ਉਹਨੇ ਮੱਥਾ ਟੇਕਣਾ, 100 ਦੀ ਰੋਜ਼ ਦੇਗ ਕਰਾਉਣੀ ਤੇ ਭੋਰਾ ਸਾਹਿਬ ਜਾ ਕੇ ਇੱਕ ਸੁਖਮਨੀ ਸਾਹਿਬ ਪੜ੍ਹ ਕੇ ਤੇ ਫੇਰ ਜਾਣਾ। ਜੇ ਉਹ ਵੀ ਬੰਦਾ ਕਹਵੇ ਵੀ ਆਹ ਕੰਮ ਕਰਨਾ, ਰੁਪਈਆ 20,000, ਕੀ ਫਾਇਦਾ ਤੇਰਾ? ਪੌੜੀ ਪੌੜੀ ਚੜ੍ਹਦਾ ਰਿਹਾ, ਕਦੇ ਅਸਲੀ ਪੌੜੀ। ਭੱਜ ਭੱਜ ਜਾਣਾ ਮੰਦਰ ਮਸੀਤੀਂ ਤੇ ਕਦੇ ਆਪਣੇ ਅੰਦਰ। ਬੁੱਲ੍ਹੇ ਸ਼ਾਹ ਨਿੱਤ ਉੜਦੀਆਂ ਫੜਦਾ, ਜਿਹੜਾ ਕੋਲ ਬੈਠਾ ਉਹਨੂੰ। ਜਿਹਨੂੰ ਬਾਣੀ ਕਹਿੰਦੀ, ਬੰਦੇ ਖੋਜ ਦਿਲ ਹਰ ਰੋਜ਼।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.